ਜਿਸ ਵਿਆਹ ਨੂੰ ਬਾਬੇ ਨਾਨਕ ਨੇ ਮਨ੍ਹਾ ਨਹੀਂ ਕੀਤਾ। ਅੱਜ ਤੁਹਾਡੇ ਬੱਚੇ ਮਨ੍ਹਾ ਕਰਨ ਔਰ ਤੁਸੀਂ ਕਹੀ ਜਾਓ, ਨਹੀਂ ਜੀ ਅਜੇ ਬੱਚਾ ਪੜ੍ਹਦਾ ਹੈ। ਪੜ੍ਹਦਾ ਨਹੀਂ ਹੈ। ਇੱਕ ਸ਼ਬਦ ਹੈ ਅੰਗਰੇਜ਼ੀ ਦਾ, ਪੈਸੇਜ। ਤੁਸੀਂ ਬੱਚੇ ਨੂੰ ਪੈਸੇਜ ਦੇ ਰਹੇ ਹੋ ਵੀ ਜਾ ਕਾਕਾ ਆਪਣੀ ਮਰਜ਼ੀ ਨਾਲ ਵਿਆਹ ਕਰ ਲੈ। ਤੁਸੀਂ ਰਾਹ ਛੱਡ ਰਹੇ ਹੋ ਬੱਚੇ ਦੀ। 35 ਸਾਲ ਤੱਕ ਤੁਸੀਂ ਉਹਨੂੰ ਕੋਈ ਕੁੜੀ ਦੱਸੀ ਨਹੀਂ ਵੀ ਪੁੱਤਾ ਸੋਹਣੀ ਜਿਹੀ ਕੁੜੀ ਆਪਾਂ ਵਿਆਹ ਕਰ ਲਈਏ। ਤੁਸੀਂ ਬੱਚੇ ਨੂੰ 35 ਸਾਲ ਮੌਕਾ ਦਿੱਤਾ ਹੈ ਵੀ ਜਾ ਜਿੱਥੇ ਮਰਜ਼ੀ ਜਾ ਕੇ ਵਿਆਹ ਕਰ ਲੈ, ਹਿੰਦੂਆਂ ਨਾਲ ਕਰ ਲਾ, ਮੁਸਲਮਾਨਾਂ ਨਾਲ ਕਰ ਲਾ, ਸਿੱਖਾਂ ਨਾਲ ਕਰ ਲਾ, ਈਸਾਈਆਂ ਨਾਲ ਕਰ ਲਾ, ਪਾਰਸੀਆਂ ਨਾਲ ਕਰ ਲਾ, ਯਹੂਦੀਆਂ ਨਾਲ ਕਰ ਲਾ, ਕਾਲੇ ਨਾਲ ਕਰ ਲਾ, ਗੋਰੇ ਨਾਲ ਕਰ ਲਾ, ਜਿੱਥੇ ਕਰਨਾ ਹੀ ਉੱਥੇ ਕਰ ਲਾ। ਸਾਨੂੰ ਨਹੀਂ ਸਮਝ ਆ ਰਹੀ ਕਿ ਜ਼ਿੰਦਗੀ, ਅੱਜ ਤੁਸੀਂ ਵੇਖਿਆ ਹੋਏਗਾ ਹਰ ਬੱਚਾ ਕੀ ਕਹਿੰਦਾ ਹੈ, ਮੈਂ ਆਪਣੀ ਜ਼ਿੰਦਗੀ 'ਚ ਸਕਸੈਸ ਹੋਣਾ ਹੈ। ਪੁੱਛੋ ਵੀ ਵਿਆਹ ਕਰਨਾ ਸਕਸੈਸ ਹੋਣਾ ਨਹੀਂ ਹੈ? ਤੇਰੇ ਵੀ ਦੋ ਬੱਚੇ ਹੋਣ, ਕੀ ਇਹ ਸਕਸੈਸ ਹੋਣਾ ਨਹੀਂ ਹੈ? ਕਿਵੇਂ ਲੰਡੇ ਚਿੜੇ ਹੋ ਕੇ ਭੱਜੇ ਫਿਰਨਾ, ਇਹੀ ਸਕਸੈਸ ਹੈ? ਮੇਰੀ ਗੱਲ ਯਾਦ ਰੱਖਣਾ, 40-45 ਸਾਲ ਤੋਂ ਬਾਅਦ ਐਸੇ ਲੋਕ ਜਾਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ ਜਾਂ ਨਸ਼ੇ ਵਿੱਚ ਚਲੇ ਜਾਂਦੇ ਨੇ। ਤੇ ਗ੍ਰਸਤੀ 40-45 ਸਾਲਾਂ ਤੋਂ ਬਾਅਦ ਉਹਦਾ ਤਾਂ ਰੁਤਬਾ ਹੀ, ਸਟੇਟਸ ਹੀ ਵੱਡਾ ਹੋ ਜਾਂਦਾ। ਇੱਧਰੋਂ ਦੋਹਤਰੇ ਭੱਜੇ ਆਉਂਦੇ ਨੇ, ਇੱਧਰੋਂ ਪੋਤਰੇ ਭੱਜੇ ਆਉਂਦੇ ਨੇ। ਉਹਨੂੰ ਨਸ਼ੇ ਕਰਨ ਦੀ ਕੀ ਲੋੜ ਹੈ ਜੀ? ਜਿਹਦੇ ਉੱਤੇ ਇੱਕ ਪੋਤਰਾ ਇੱਧਰੋਂ ਛਾਲ ਮਾਰੇ, ਇੱਕ ਪੋਤਰਾ ਇੱਧਰੋਂ ਛਾਲ ਮਾਰੇ, ਉਹਨੂੰ ਕਾਹਦਾ ਡਿਪਰੈਸ਼ਨ ਹੈ ਜੀ? ਪਿੱਛੇ ਜਿਹੇ ਨਾ ਇੱਕ ਇੰਸਟਰੂਮੈਂਟ ਚੱਲਿਆ ਸੀ, ਹੁਣ ਮੈਂ ਬੋਲਾਂਗਾ ਤੁਸੀਂ ਕਹੋਗੇ ਠੀਕ ਹੈ ਗੱਲ। ਹਰ ਚੌਂਕ ਦੇ ਵਿੱਚ ਨਾ ਇੱਕ ਚੱਕਰੀ ਜਿਹੀ ਵੇਚਦੇ ਹੁੰਦੇ ਸੀ, ਜਿਵੇਂ ਬੱਚਿਆਂ ਦੀ ਗੇਮ ਜਿਹੀ ਹੁੰਦੀ ਹੈ, ਪਰ ਹੈ ਸੀ, ਕਹਿੰਦੇ ਜੀ ਇਹ ਡਿਪਰੈਸ਼ਨ ਵਾਸਤੇ। ਕੀ ਸੀ? ਉਹਨੂੰ ਇੱਦਾਂ ਉਂਗਲ ਨਾਲ ਫੜ ਲਓ ਤੇ ਦੂਜੀ ਉਂਗਲ ਨਾਲ ਘੁਮਾਈ ਜਾਓ। ਉਹ ਤੇ ਮੈਨੂੰ ਵੀ ਪਤਾ ਜਿਹੜੇ ਲੋਕ ਕੁੱਤੇ ਬਿੱਲੀਆਂ ਰੱਖਦੇ, ਡਿਪਰੈਸ਼ਨ ਤੋਂ ਹੀ ਰੱਖਦੇ ਨੇ, ਵੀ ਚਲੋ ਹੋਰ ਕੋਈ ਨਹੀਂ ਘਰ 'ਚ ਗੱਲ ਕਰਨ ਵਾਲਾ, ਤੇ ਕਦੇ ਕੁੱਤੇ ਨੂੰ ਬਾਹਰ ਲੈ ਗਏ, ਕਦੇ ਬਿੱਲੀ ਨੂੰ ਅੰਦਰ ਲੈ ਗਏ। ਤੇ ਜਿਨ੍ਹਾਂ ਦੇ ਘਰ ਵਿੱਚ ਸੱਚੀ ਮੁੱਚੀ ਦੇ ਟੈਡੀ ਬੀਅਰ ਹੋਣ, ਉਹਨਾਂ ਨੂੰ ਇਦਾਂ ਦੇ ਟੈਡੀ ਬੀਅਰ ਰੱਖਣ ਦੀ ਕੀ ਲੋੜ ਹੈ ਜੀ? ਸਾਨੂੰ ਨਹੀਂ ਪਤਾ ਸਕਸੈਸ ਜ਼ਿੰਦਗੀ ਕਿਸ ਨੂੰ ਕਹਿੰਦੇ ਨੇ। ਅਸੀਂ ਪਹਿਲਾਂ ਜੋਗੀ ਕਹਿੰਦੇ ਸੀ ਵੀ ਇਹ ਗ੍ਰਸਤ ਜੰਜਾਲ ਹੈ, ਹੁਣ ਪੜ੍ਹੇ ਲਿਖੇ ਕਹਿਣ ਲੱਗੇ ਜੀ ਇਹ ਜੰਜਾਲ ਹੈ। ਖਿਮਾ ਕਰਨਾ, ਪਰ ਰੋਜ਼ ਹੀ ਕਹੀ ਜਾਂਦੇ ਰਿਸ਼ਤੇ ਗਿਆਨੀ ਜੀ ਚੱਲਦੇ ਨਹੀਂ। ਨਹੀਂ, ਤੁਸੀਂ ਚਲਾਉਣ ਦੀ ਕਸਰ ਛੱਡੀ ਨਹੀਂ ਹੈ। ਇਹ ਸਭ ਗਲਤੀਆਂ ਦੇ ਅਸੀਂ ਜ਼ਿੰਮੇਵਾਰ ਹਾਂ, ਮਾਂ ਪਿਓ ਜ਼ਿੰਮੇਵਾਰ ਆ, ਸਾਡਾ ਸਮਾਜ ਜ਼ਿੰਮੇਵਾਰ ਹੈ। ਆਪਣੇ ਬੱਚਿਆਂ ਨੂੰ ਦੱਸੋ, ਤੁਹਾਡਾ ਵਿਆਹ ਹੋਣਾ, ਤੁਹਾਡਾ ਜੀਵਨ ਸਾਥੀ ਹੋਣਾ, ਤੁਹਾਡੇ ਬੱਚੇ ਹੋਣੇ, ਤੁਹਾਡਾ ਇੱਕ ਘਰ ਹੋਣਾ, ਤੁਹਾਡਾ ਇੱਕ ਟਾਰਗੇਟ ਹੋਣਾ ਕਿ ਰਾਤ ਨੂੰ ਮੈਂ ਇੱਥੇ ਆ ਕੇ ਸੌਣਾ ਹੈ, ਕਿ ਇਹ ਤੁਹਾਡੇ ਸਕਸੈਸ ਹੋਣ 'ਚ ਨਹੀਂ ਆਉਂਦਾ ਵੀ ਤੁਹਾਡਾ ਵੀ ਕੋਈ ਐਡਰੈਸ ਹੋਵੇ।